ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵਾਂਦਰ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਉਹਨਾਂ ਦਾ ਕੰਮ ਆ। ਅੱਜ ਟੋਟਲ ਛੇ ਵੱਛੀਆਂ ਸੇਲ ਨੇ ਤੇ ਇੱਕ ਕੰਪਿਊਟਰ ਕਰਾਹਾ ਸੇਲ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਪ੍ਰੋਪਰ ਲੈ ਦੂੰਗਾ, ਵੀਡੀਓ ਨੂੰ ਐਂਡ ਤੱਕ ਦੇਖਿਓ, ਤਸੱਲੀ ਤੁਸੀਂ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਨਾਮ ਰੇਸ਼ਮ ਸਿੰਘ, ਪਿੰਡ ਵਾਂਦਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਬਾਈ ਪਚਾਸੀ ਛੇ ਨੜਿਨਵੇਂ।
ਠੀਕ ਆ ਬਾਈ, ਵਪਾਰ ਦਾ ਕੰਮ ਹੀ ਹੈ ਜੀ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਠੀਕ ਆ ਜੀ, ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ।
ਡੈਨਮਾਰਕ ਦੀ ਬੱਚੀ ਹੈ ਵੀਰੇ, ਦਸ ਦਸ
ਉਮਰ ਕਿੰਨੀ ਆ ਬਾਈ ਇਹਦੀ?
ਉਮਰ ਵੀਰੇ ਦਸ ਮੰਥ ਆ ਗਈ।
ਦਸ ਮੰਥ ਆ ਜੀ।
ਹਾਂਜੀ ਵੀਰੇ, ਹਾਂ।
ਦੰਦੋ ਜੀ?
ਦੰਦੋ ਵੀਰੇ ਕੱਚੀ ਖੀਰੀ ਹੈਗੀ।
ਕੱਚੀ ਖੀਰੀ ਹੈ।
ਹਾਂਜੀ ਹਾਂਜੀ ਡੈਨਮਾਰਕ ਦੀ ਹੈ ਵੀਰੇ।
ਠੀਕ ਆ ਬਾਈ, ਸੀਮਨ ਕਿਹੜੇ ਦੀ ਹੈ ਜੀ? ਆਪ ਡੈਨਮਾਰਕਾ ਦੇ ਆ।
ਹਾਂਜੀ ਵੀਰੇ, ਹਾਂਜੀ
ਠੀਕ ਆ, ਮਦਰ ਮਿਲਕ ਰਿਕਾਰਡ ਪਤਾ ਬਾਈ ਇਹਨਾਂ ਦੇ?
ਵੀਰੇ। ਜਿੱਥੋਂ ਆਈਆਂ ਪੱਚੀ ਤੋਂ ਪਲੱਸ ਹੀ ਆ ਸਾਰਿਆਂ ਦੇ ਵੀਰੇ।
ਸਾਰਿਆਂ ਦੇ ਪੱਚੀ ਤੋਂ ਪਲੱਸ ਹੀ ਆ।
ਹਾਂ ਹਾਂ ਵੀਰੇ, ਕਿਸੇ ਦੇ ਕੋਈ ਤਿੰਨ ਜਿੰਨੀ ਕੋਈ ਫੋਟ ਸਾਂਗ ਹੋਵੇ ਤੇ ਆਪਾਂ ਕਿਰਾਇਆ ਦੇ ਕੇ ਤੋਰਾਂਗੇ ਇੱਥੋਂ।
ਠੀਕ ਆ, ਤੋਰ ਕੇ ਦਿਖਾ ਦਈਏ। ਠੀਕ ਆ, ਠੀਕ ਆ ਜੀ,
ਕਿਸੇ ਦੇ ਕੋਈ ਦੋ ਦੰਦ ਨਿਕਲ ਜੇ, ਖੀਰੀਆਂ ਕੱਚੀਆਂ ਖੀਰੀਆਂ ਬਸ।
ਠੀਕ ਹੈ, ਸਾਰੀਆਂ ਕੱਚੀਆਂ ਖੀਰੀਆਂ।
ਹਾਂ ਵੀਰੇ, ਹਾਂ।
ਠੀਕ ਹੈ ਜੀ,
ਕਿਸੇ ਦੇ ਕੋਈ ਦਾਣੇ ਜਿੰਨੀ ਫੋਟ ਸਾਂਗ ਹੋਵੇ, ਕਿਰਾਇਆ ਆਪਾਂ ਘਰੋਂ ਆ ਕੇ ਦੇ ਤੋਰਾਂਗੇ।
ਠੀਕ ਹੈ ਜੀ। ਉਮਰ ਬਾਈ ਦਸ ਮੰਥ ਦੱਸਦਾ ਜੀ, ਡੈਨਮਾਰਕਾ ਦੇ ਸੀਮਨ ਦੀ ਆ।
ਉਮਰ ਵੀਰੇ
ਜਿਹੜਾ ਮਦਰ ਮਿਲਕ ਰਿਕਾਰਡ ਬਾਈ ਕਹਿੰਦਾ ਸਾਰਿਆਂ ਦਾ ਪੱਚੀ ਪਲੱਸ ਦਾ। ਬਾ ਮੋੜ ਲਈ ਵੀਰ, ਝੋਲੀ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਬਾਈ ਕਹਿੰਦਾ ਜੇ ਆਪਾਂ ਖੀਰੀ ਕਹੀ ਆ ਤਾਂ ਖੀਰੀ ਨਿਕਲੂ, ਜੇ ਆਏ ਤੋਂ ਦੋਂਦੀ ਨਿਕਲ ਗਈ ਤਾਂ ਆਪਾਂ ਕਿਰਾਇਆ ਦੇ ਕੇ ਮੋੜਾਂਗੇ। ਜੇ ਕੋਈ ਫੂਟ ਛਾਂਕ ਹੋਈ ਤਾਂ ਦੱਸ ਕੇ ਦੇਵਾਂਗੇ, ਕਿਸੇ ਦੇ ਕੋਈ ਫੂਟ ਛਾਂਕ ਨਹੀਂ। ਬਾਕੀ ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ, ਚਾਰ ਹੀ ਥਣ ਆ, ਗਲ ਸੋਹਣਾ ਗੁਲਾਬੀ ਥਣ ਚੈੱਕ ਕਰ ਸਕਦੇ ਹੋ ਕੱਲਾ ਕੱਲਾ। ਉਮਰ ਦਸ ਮੰਥ ਆ। ਮੁੱਲ ਬਾਈ ਇਹਦਾ
ਮੁੱਲ ਵੀਰੇ ਜੋੜੀ ਦਾ ਕਰ ਦਿੰਦੇ।
ਜੋੜੇ ਦਾ ਕਰਨਾ।
ਹਾਂਜੀ
ਠੀਕ ਆ ਬਾਈ, ਦੋ ਨੰਬਰ, ਇਹਦੀ ਕਿੰਨੀ ਕੁ ਉਮਰ ਹੈ ਜੀ?
ਇਹਦੀ ਵੀਰੇ ਗਿਆਰਾਂ ਮਹੀਨੇ ਉਮਰ ਹੈ।
ਠੀਕ ਹੈ ਜੀ, ਇਹਦੀ ਝੋਲੀ ਤੁਹਾਨੂੰ ਮੈਂ ਪਹਿਲਾਂ ਹੀ ਦਿਖਾ ਦਿੰਨਾ ਜੀ, ਚਾਰ ਹੀ ਥਣ ਇਹਦੇ ਆ, ਫੂਟ ਨਹੀਂ ਛਾਂਕ ਨਹੀਂ। ਗਿਆਰਾਂ ਮੰਥ ਇਹਦੀ ਉਮਰ ਆ।
ਵੇਖ ਵੀਰੇ, ਬੜਾ ਬੜਾ ਪਿਆਰਾ ਬੱਚਾ ਬਈ।
ਠੀਕ ਹੈ ਜੀ, ਬਾਕੀ ਕੱਦ ਕਾਠ ਚੰਗਾ, ਥੋੜੀ ਸੇਵਾ ਗੌਰ ਦੀ ਲੋੜ ਆ ਜੀ।
ਹੂੰ ਬੱਸੀ ਦੀ ਬੇਲ ਬੂਲ ਬਹੁਤ ਆ ਬਈ,
ਛੇ ਕੁ ਮਹੀਨੇ ਸੇਵਾ ਗੌਰ ਹੋ ਜੇ, ਸੀਮਨ ਲੈਣ ਨੂੰ ਤਿਆਰ ਹੋ ਜਾਣੀ ਆ। ਬਾਕੀ ਸੇਵਾ ਦੇ ਸਿਰ ਤੇ ਹੁੰਦਾ। ਮੋੜ ਲਿਆਈ ਵੀਰ।
ਬੱਸੀ ਯਾਦ ਬੀੜ।
ਮਦਰ ਮਿਲਕ ਰਿਕਾਰਡ ਇਹਦਾ ਵੀ ਚੰਗਾ, ਬਰੀਡ ਵਾਈਜ਼ ਚੈੱਕ ਕਰ ਸਕਦੇ ਹੋ, ਸੋਹਣੀ ਫੇਸ ਕੁਆਲਿਟੀ ਹੈ।
ਹਾਂ ਵੀਰੇ,
ਬਾਕੀ ਕੱਦ ਕਾਠ ਚੰਗਾ ਜੀ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਹੈ। ਇਹਦਾ ਮੁੱਲ ਜੋੜੇ ਦਾ ਬਾਈ
ਜੋੜੇ ਦਾ ਵੀਰੇ ਲੈਣ ਦੇਣੀ ਬੱਤੀ ਹਜ਼ਾਰ ਰੁਪਇਆ।
ਸੋਲਾਂ ਸੋਲਾਂ ਹਜ਼ਾਰ ਜੀ।
ਹਾਂ ਵੀਰੇ,
ਠੀਕ ਆ, ਜੇ ਬਾਈ ਕੱਲੀ ਕੱਲੀ ਲੈਣੀ ਹੋਵੇ ਤਾਂ ਵੀ ਲੈ ਸਕਦੇ ਜੀ।
ਹਾਂ ਵੀਰੇ, ਉਹ ਹੋ ਜੂਗਾ ਵੀਰੇ।
ਠੀਕ ਹੈ ਜੀ, ਜੋੜੇ ਦਾ ਮੁੱਲ ਬਾਈ ਬੱਤੀ ਹਜ਼ਾਰ ਰੁਪਿਆ ਕਰਦੇ ਆ। ਜੇ ਕਿਸੇ ਨੇ ਸਿੰਗਲ ਚਾਹੀਦੀ ਆ ਤਾਂ ਵੀ ਬਾਈ ਨਾਲ ਕਨੈਕਟ ਕਰ ਸਕਦੇ ਆ, ਰੇਟ ਕੋਈ ਫਿਕਸ ਨਹੀਂ, ਮਾਣ ਤਾਣ ਆਏਗਾ ਇਹਦਾ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਅੱਗੇ ਬਈ ਤਿੰਨ ਨੰਬਰ shining A B S ਦੀ ਹੈ ਜੀ।
ਆ ਵੀਰੇ A B A B S ਦੀ ਬੱਚੀ ਹੈ ਵੀਰੇ, ਗਿਆਰਾਂ ਮਹੀਨੇ ਉਮਰ ਆ ਵੀਰੇ।
ਉਮਰ ਕਿੰਨੀ ਹੈ ਜੀ ਇਹਦੇ? ਬਈ ਦੰਦ ਚੈੱਕ ਕਰਾ ਦੀ ਆਪਾਂ ਨਾ ਇੱਕ ਦੋਵਾਂ ਉਹਨਾਂ ਦੰਦ ਤੁਹਾਨੂੰ ਚੈੱਕ ਕਰਾ ਦਿੰਨੇ ਆ, ਕਿਉਂਕਿ ਕਈ ਵਾਰ ਵੀਰ ਨਾ ਕੋਈ ਦੂਰੋਂ ਚੱਲ ਕੇ ਆਉਂਦਾ ਹੁੰਦਾ, ਪਹਿਲਾਂ ਦੱਸਿਆ ਹੋਵੇ ਚੰਗਾ।
ਲਓ ਵੀਰੇ, ਲੈ ਕੱਚੀ ਖੀਰੀ ਹੈ ਵੀਰੇ ਜਮਾਂ।
ਚਲੋ ਕੋਈ ਨੀ, ਬਾਹਰ ਲਿਆ ਵੀਰ ਇਹਨੂੰ, ਬਾਹਰ ਕਰਕੇ ਚੈੱਕ ਕਰਾ ਦਿੰਨੇ ਆ ਜੀ।
ਹਾਂ ਹਾਂ ਵੀਰੇ, ਉੱਥੇ ਖੁਰਮ ਦੇ ਦਾ।
ਉਮਰ ਕਿੰਨੀ ਦੱਸੀ ਸੀ ਬਾਈ?
ਉਮਰ ਵੀਰੇ ਗਿਆਰਾਂ ਮਹੀਨੇ।
ਗਿਆਰਾਂ ਮਹੀਨੇ।
ਬੱਸੀ ਦੀ ਝੋਲੀ ਦੇਖ ਵੀਰੇ, ਗੱਭਣ ਵਾਲੀ ਝੋਲੀ ਹੈ।
ਬਾਕੀ ਸ਼ਾਈਨਿੰਗ ਵਾਲੀ ਸਕਿਨ ਆ ਪੂਰੀ, ਚੰਗੇ ਕੱਦ ਕਾਠ ਵਾਲੀ, ਝੋਲੀ ਵਾਕਈ ਕਮਾਲ ਦੀ ਆ।
ਚਮਕਣਾ ਤੇ
ਢਿੱਲ ਝੋਲੀ ਚ ਚੈੱਕ ਕਰ ਲਓ ਜੀ, ਮੂੰਹ ਤੋਂ ਖੀਰੀ ਆ। ਇਹਨੂੰ ਬਈ ਸਾਈਡ ਤੇ ਕਰਕੇ ਦਿਖਾ ਦੇ ਦੰਦ।
ਚਾਰ ਹੀ ਥਣ ਆ ਵੀਰੇ, ਕੋਈ ਫੋੜ ਨਹੀਂ, ਕੋਈ ਸ਼ਾਮ।
ਠੀਕ ਆ, ਚੈੱਕ ਕਰੋ ਜੀ, ਕਹਿਣ ਦੀ ਗੱਲ ਨਹੀਂ, ਬਾ ਖੋਲ ਲਈ ਵੀਰ, ਕੱਚੀ ਖੀਰੀ ਆ।
ਕੱਚੀ ਖੀਰੀ ਹੈ ਵੀਰੇ ਬੱਸੀ,
ਦੰਦ ਤੁਹਾਨੂੰ ਤਾਂ ਦਿਖਾਤੇ ਬਾਈ ਕਿਉਂਕਿ ਵੀਰ ਕੋਈ ਦੂਰੋਂ ਚੱਲ ਕੇ ਆਉਂਦਾ ਹੁੰਦਾਗਾ, ਤੇ ਜੇ ਤਸੱਲੀ ਹੋਵੇ ਤਾਂ ਆਉਣਾ ਵੀ ਸੌਖਾ, ਕਿਉਂਕਿ ਮੌਸਮ ਗਰਮੀ ਦਾ ਜੀ, ਕਈ ਵਾਰ ਬੰਦੇ ਨੇ ਵਾਟ ਤੋਂ ਚੱਲ ਕੇ ਆਉਣਾ ਹੁੰਦਾ।
ਝੋਲੀ ਦੇਖ ਵੀਰੇ ਬੱਸੀ,
ਝੋਲੀ ਵਾਕਈ ਕਮਾਲ ਦੀ ਆ ਜੀ, ਝੋਲੀ 'ਚ ਢਿੱਲ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਥਣ, ਢਿੱਲ ਬਹੁਤ ਪਈ ਆ। ਜਿੱਦੇ ਤਿਆਰ ਹੋ ਗਈ ਟੌਪ ਦੀ ਵਹਿੜ ਤਿਆਰ ਹੋਣੀ ਆ ਜੀ। ਇਹਦਾ ਕੱਲੀ ਦਾ ਕਰਨਾ ਕਿ ਜੋੜੇ ਨਾਲ ਬਾਈ?
ਜੋੜੀ ਦਾ ਹੀ ਕਰਦਾ।
ਠੀਕ ਆ ਬਾਈ। ਅੱਗੇ ਇਹ ਥੋੜਾ ਜਿਹਾ ਕ੍ਰੋਸ ਅੰਗ ਆ ਜਾਂਦਾ ਜੀ, ਪਰ ਹਾਈਟ ਕਰਮ ਵਾਲੀ ਦੀ ਇਹਦੀ ਵੀ ਚੰਗੀ ਆ ਜੀ। ਇਹਦੀ ਵੀ ਉਨੀ ਕੀ ਉਮਰ ਆ ਬਾਈ?
ਇਹਦੀ ਵੀਰੇ ਗਿਆਰਾਂ ਮਹੀਨੇ।
ਠੀਕ ਆ ਜੀ, ਗਿਆਰਾਂ ਮਹੀਨੇ ਇਹਦੀ ਉਮਰ ਆ। ਝੋਲੀ ਇਹਦੀ ਵੀ ਚੰਗੀ, ਫੂਟ ਸ਼ਾਂਕ ਜਿੰਨੀਆਂ ਕੁ ਹੁਣ ਤੱਕ ਵੱਛੀਆਂ ਦਿਖਾਤੀਆਂ ਕਿਸੇ ਦੇ ਨਹੀਂ। ਫੇਸ ਕੁਆਲਿਟੀ ਸੋਹਣੀ, ਬਾਕੀ ਅੰਗ ਕ੍ਰੋਸ ਆ ਜਾਂਦਾ ਜੀ। ਇਹ ਫਾਇਦਾ ਹੋ ਜਾਣਾ ਬਈ, ਗਰਮੀ ਘੱਟ ਮਨਾਊਗੀ ਤੇ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੋਣਾ ਜੀ। ਜੋੜੇ ਦਾ ਮੁੱਲ ਬਈ ਇਹਦਾ?
ਜੋੜੇ ਦਾ ਮਤਲਬ ਵੀਰੇ ਤੀਹ ਹਜ਼ਾਰ ਰੁਪਇਆ।
ਠੀਕ ਆ ਜੀ, ਜਾਇਜ਼ ਮੁੱਲ ਕੀਤੇ। ਪਿਛਲੇ ਜੋੜੇ ਦਾ ਵੀ ਜਾਇਜ਼ ਮੁੱਲ ਸੀ ਬੱਤੀ ਹਜ਼ਾਰ ਰੁਪਈਆ, ਆਹ ਵਾਲੇ ਜੋੜੇ ਦਾ ਮੁੱਲ ਤੀਹ ਹਜ਼ਾਰ ਰੁਪਈਆ, ਬਾਕੀ ਮਾਣ ਤਾਣ ਹੋ ਜਾਊਗਾ, ਮੁੱਲ ਰੇਟ ਬਾਈ ਦੇ ਜਮਾ ਜਾਇਜ਼ ਆ ਜੀ। ਅੱਗੇ ਬਾਈ ਇਹਦੀ ਕਿੰਨੀ ਉਮਰ ਆ ਜੀ?
ਇਹਦੀ ਵੀਰੇ ਅੱਠ ਮਹੀਨੇ ਉਮਰ ਆ ਜੀ।
ਠੀਕ ਆ, ਇਹਦੀ ਅੱਠ ਮਹੀਨੇ। ਝੋਲੀ ਦਿਖਾ ਦੇ ਬਸ ਬਾਈ, ਖੜੀ ਆ ਰਹਿਣ ਦੀ ਕਿਉਂਕਿ ਵੀਡੀਓ ਲੰਬੀ ਹੋ ਜੂਗੀ। ਅੱਠ ਮਹੀਨੇ ਇਹਦੀ ਏਜ ਆ, ਚੋ ਫੁੱਟ ਸ਼ਾਂਕ ਤਾਂ ਹੈ ਨਹੀਂ ਬਾਈ ਨਾ?
ਨਾ ਵੀਰੇ ਨਾ ਨਾ, ਮੈਂ ਕਿਹਾ ਦਾਣਾ ਵੀ ਨਹੀਂ ਵੀਰੇ ਯਾਰ।
ਠੀਕ ਆ ਜੀ, ਜੋੜੇ ਦਾ ਮੁੱਲ ਇਹਦਾ ਕਰ ਲੈਨੇ।
ਹਾਂਜੀ ਹਾਂਜੀ।
ਆਹ ਨਗੀਨਾ ਪੀਸ ਆ ਜੀ, ਚੈੱਕ ਕਰੋ। ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਵੀਰੇ ਚਾਰ ਮਹੀਨੇ ਹੈਗੀ,
ਚਾਰ ਮਹੀਨੇ ਉਮਰ ਆ। ਸੀਮਨ ਕਿਹੜੇ ਦੀ ਆ ਬਾਈ?
ਡੈਨਮਾਰਕ ਦੀ ਹੈ ਵੀਰੇ।
ਇਹ ਵੀ ਡੈਨਮਾਰਕਾ ਦੀ। ਝੋਲੀ ਚੈੱਕ ਕਰ ਲਓ, ਕੁਆਲਿਟੀ ਬਹੁਤ ਆ ਜੀ ਵੱਛੀ ਦੀ। ਬੱਚਾ ਹੈ ਤਾਂ ਛੋਟਾ ਪਰ ਕੁਆਲਿਟੀ ਪੂਰੀ ਜ਼ਿਆਦਾ। ਥਣ ਕੱਲਾ ਕੱਲਾ, ਫੂਟ ਨਹੀਂ, ਸ਼ਾਂਖ ਨਹੀਂ, ਦੇਖ ਸਕਦੇ ਹੋ ਤੁਸੀਂ। ਜੋੜੇ ਦਾ ਮੁੱਲ ਬਈ ਇਹਦਾ?
ਇਹਦਾ ਵੀਰੇ ਵੀਹ ਹਜ਼ਾਰ ਰੁਪਇਆ।
ਇਹਦਾ ਵੀਹ ਹਜ਼ਾਰ ਰੁਪਈਆ।
ਹਾਂ
ਠੀਕ ਆ ਜੀ, ਜੋੜੇ ਦਾ ਮੁੱਲ ਵੀਹ ਹਜ਼ਾਰ ਰੁਪਈਆ। ਦੋ ਨੰਬਰ ਵਾਲੇ ਜੋੜੇ ਦਾ ਸੀਗਾ ਬਾਈ ਤੀਹ ਹਜ਼ਾਰ ਰੁਪਈਆ ਤੇ ਇਹਦਾ ਸੀਗਾ ਬੱਤੀ ਹਜ਼ਾਰ ਰੁਪਈਆ। ਜੇ ਤੁਹਾਨੂੰ ਕੱਲੀ ਕੱਲੀ ਪਸੰਦ ਆਉਂਦੀ ਆ ਤਾਂ ਕੱਲੀ ਕੱਲੀ ਲੈ ਸਕਦੇ ਆ ਜੀ। ਬਾਕੀ ਇੱਕ ਬਾਈ ਦਾ ਕਰਾਹਾ ਵੀ ਸੇਲ ਆ ਜੀ, ਇਹਦੀ ਵੀ ਆਪਾਂ ਤੁਹਾਨੂੰ ਜਾਣਕਾਰੀ ਪ੍ਰੋਪਰ ਲੈ ਦਾਂਗੇ। ਕਿੰਨੇ ਮਾਡਲ ਆ ਜੀ ਇਹ?
ਸੋਲਾਂ ਮਾਡਲ ਆ ਬਾਈ।
ਸੋਲਾਂ ਮਾਡਲ ਆ।
ਹਾਂਜੀ,
ਠੀਕ ਆ ਬਾਈ, ਆਪਣੇ ਕੋਲ ਲਿਆਂਦਾ ਸੀ, ਨਵਾਂ ਹੀ ਲਿਆਂਦਾ ਸੀ ਕਿ ਸੈਕਿੰਡ ਹੈਂਡ ਲਿਆ ਸੀ?
ਨਵਾਂ ਲਿਆਂਦਾ ਬਾਈ, ਨਵਾਂ।
ਠੀਕ ਆ ਜੀ। ਇਹ ਹੈਗਾ ਅਵਤਾਰ ਕਲਸੀ ਐਗਰੋ ਵਰਕਸ। ਕਿੱਥੇ ਆ ਬਾਈ ਇਹ? ਤਲਵੰਡੀ ਭਾਈ, ਤਲਵੰਡੀ ਭਾਈ, ਡਿਸਟ੍ਰਿਕਟ ਫਿਰੋਜ਼ਪੁਰ, ਉੱਥੋਂ ਦਾ ਬਣਿਆ ਵਾ ਜੀ।
ਤਲਵੰਡੀ ਭਾਈ ਆ ਬਾਈ।
ਜਿਹੜਾ ਇਹਨੂੰ ਸਿਸਟਮ ਲੱਗਿਆ ਵਾ ਏ ਜੀ ਐਲ ਦਾ ਲੱਗਿਆ ਵਾ, ਦੇਖ ਸਕਦੇ ਹੋ, ਆਪਾਂ ਦਿਖਾ ਦਿੰਨੇ ਆ ਜੀ, ਚੈੱਕ ਕਰੋ। ਏ ਜੀ ਐਲ ਦਾ ਸਾਈਜ਼। ਹੁਣ ਬਾਈ ਵਰਕਿੰਗ ਚ ਆ ਇਹ ਜੀ?
ਹਾਂ ਹਾਂ ਬਾਈ, ਹਾਂ ਹਾਂ ਚੱਲੀ ਸੇਲ ਬਾਈ, ਬਾਹਰ ਦਾ ਬਣ ਗਿਆ ਕਰਕੇ ਤਾਂ ਸੇਲ।
ਚੱਲੀ ਜਾਂਦਾ ਜੀ। ਫਿਰ ਸੇਲ ਕਾਹਤੋਂ ਕਰ ਰਹੇ ਜੀ? ਤਾਂ ਸੇਲ ਕਰ ਰਹੇ ਆ। ਯਾਨੀ ਹੁਣ ਜੇ ਕੋਈ ਵੀਰ ਲੈਣਾ ਚਾਹੁੰਦਾ ਹੋਵੇ, ਆਪਦਾ ਚਲਾ ਕੇ ਚੈੱਕ ਕਰਕੇ ਲੈ ਸਕਦਾ।
ਚੈੱਕ ਚੈੱਕ ਕਰਕੇ ਆਪਣੀ ਪੂਰੀ ਗਾਰੰਟੀ ਹੈ ਬਾਈ, ਸੈੱਟ ਦੀ ਪੂਰੀ ਗਾਰੰਟੀ ਹੈ
ਠੀਕ ਆ। ਤੇ ਇਹਦੀ ਬਈ ਜਿਹੜੀ, ਠੀਕ ਆ, ਅਸੈਸਰੀ ਉਹ ਸਾਰੀ ਨਾਲ ਮਿਲ ਜੂ?
ਸਾਰੀ ਬਾਈ, ਨਾਲ ਏ ਟੂ ਜ਼ੈਡ ਸਭ ਕੁਛ ਨਾਲ ਬਾਈ, ਸਭ ਕੁਛ, ਸਭ ਕੁਛ ਨਾਲ।
ਠੀਕ ਆ ਜੀ, ਪਾਈਪਾਂ ਵਗੈਰਾ ਸਾਰਾ ਉਹ ਸਿਸਟਮ ਨਾਲ ਦੇਵਾਂਗੇ ਜੀ। ਠੀਕ ਆ, ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਇੱਕ ਅੱਸੀ,
ਠੀਕ ਆ ਜੀ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਮੁੱਲ ਕਰਦੇ ਆ।
ਅੱਸੀ ਹਜ਼ਾਰ।
ਜਿਹਨੂੰ ਜਚੂਗਾ ਬਾਈ ਨਾਲ ਕਨੈਕਟ ਕਰ ਸਕਦੇ ਆ। ਕੰਡੀਸ਼ਨ ਤੁਹਾਨੂੰ ਕਿਰਾਏ ਦੀ ਦਿਖਾ ਦਿੰਨੇ ਆ ਜੀ, ਦੇਖ ਸਕਦੇ ਹੋ। ਇਹ ਸਿਸਟਮ ਹੋਰਲਾ ਜੀ, ਸਾਰੇ ਦਾ ਸਾਰਾ ਵਰਕਿੰਗ ਚ ਆ, ਇਸ ਵਕਤ ਚੱਲੀ ਜਾਂਦਾ ਜੀ। ਜਿਹਨੂੰ ਪਸੰਦ ਆਉਂਦਾ ਹੈ ਬਾਈ ਕਹਿੰਦਾ ਆਪਦਾ ਚਲਾ ਕੇ ਚੈੱਕ ਕਰਕੇ ਲਿਜਾ ਸਕਦਾ ਹੈ। ਡਿਮਾਂਡ ਇੱਕ ਅੱਸੀ ਆ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਧੰਨਵਾਦ ਜੀ।